ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਹੜੇ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਉਹਨਾਂ ਦੀ ਰਚੀ ਹੋਈ ਸੁਖਮਨੀ ਸਾਹਿਬ ਦਾ ਪਾਠ ਆਪਾਂ ਸ਼ੁਰੂ ਕੀਤਾ ਹੈ। ਉਹਨੂੰ ਕੁਝ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੰਨੀ ਕੁ ਮੱਤ ਆਪਾਂ ਨੂੰ ਬਖਸ਼ੀ ਮਹਾਰਾਜ ਨੇ, ਤੇ ਉਹਦੇ ਆਪਾਂ ਅਰਥ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਪਹਿਲੀ ਅਸ਼ਟਪਦੀ ਦਾ ਸੱਤਵਾਂ ਬੰਦ, ਸੱਤਵਾਂ ਪਦਾ, ਉਹ ਆਪਾਂ ਸ਼ੁਰੂ ਕਰਦੇ ਹਾਂ ਮਹਾਰਾਜ ਦੀ ਕਿਰਪਾ ਨਾਲ। ਕੀ ਫਰਮਾ ਰਹੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ, ਕੀ ਉਪਦੇਸ਼ ਦੇ ਰਹੇ ਨੇ ਕਿ ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੁ ਨਾ ਝੂਰੇ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੁ ਨਾ ਝੂਰੇ। ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਬਿਗਾਸਨ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ। ਸਿਮਰੈ ਸੇ ਜਿਨ ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸਰਨੀ ਪਿਆ। ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸਰਨੀ ਪਿਆ। ਮਹਾਰਾਜ ਜੀ ਫਰਮਾ ਰਹੇ ਨੇ ਕਿ ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੁ ਨਾ ਝੂਰੇ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭੂ ਦੇ ਸਿਮਰਨ ਦੇ ਨਾਲ, ਮਹਾਰਾਜ ਦਾ ਨਾਮ ਲੈਣ ਨਾਲ, ਉਹਨੂੰ ਯਾਦ ਕਰਨ ਦੇ ਨਾਲ ਆਪਣੇ ਸਾਰੇ ਕਾਰਜ ਪੂਰੇ ਹੁੰਦੇ। ਪ੍ਰਭੂ ਆਪ ਸਿਰ ਤੇ ਖੜ ਕੇ ਤੁਹਾਨੂੰ ਉਹ ਕਾਰਜ ਤੁਹਾਡੇ ਪੂਰੇ ਕਰਦਾ ਹੈ, ਮਹਾਰਾਜ ਪੂਰੇ ਕਰਦਾ ਹੈ। ਵਿਸ਼ਵਾਸ ਰੱਖੋ ਪ੍ਰਭ ਕੇ ਸਿਮਰਨ ਦੇ ਨਾਲ। ਇਹਨਾਂ ਮਹਾਰਾਜ ਦੇ ਇਸ ਗੱਲ ਦੇ ਮੋਹਰ ਲਾ ਰਹੇ ਨੇ ਵੀ ਤੁਹਾਡੇ ਕਾਰਜ ਸਾਰੇ ਰਾਸ ਹੋ ਜਾਂਦੇ ਨੇ। ਪ੍ਰਭੂ ਆਪ ਦੇ ਧਿਆਨ ਕਰਦਾ ਵੀ ਇਹ ਮੇਰਾ ਭਗਤ ਹੈ, ਇਹ ਮੇਰਾ ਸੇਵਕ ਹੈ, ਪਿਆਰਾ ਸੇਵਕ ਹੈ, ਪਿਆਰੀ ਸੇਵਿਕਾ ਹੈ, ਮੈਂ ਇਹਦਾ ਵੀ ਖਿਆਲ ਕਰਨਾ ਹੈ, ਮੈਂ ਇਹਦੇ ਸਾਰੇ ਕਾਰਜ ਪੂਰੇ ਕਰਵਾ ਦੇਣੇ। ਸਮੇਂ ਦੇ ਨਾਲ ਉਹਨਾਂ ਨੂੰ ਪਤਾ ਹੈ ਕਿ ਸਮੇਂ ਦੇ ਉੱਤੇ ਕਿਹੜੇ ਕਾਰਜ ਪੂਰੇ ਕਰ ਰਹੇ ਨੇ, ਇਸ ਕਰਕੇ ਉਹ ਸਮੇਂ ਆਉਣ ਦੇ ਉੱਤੇ ਸਾਰੇ ਕਾਰਜ ਪੂਰੇ ਹੋਏ ਨੇ। ਪ੍ਰਭ ਕੈ ਸਿਮਰਨ ਕਬਹੁ ਨਾ ਝੂਰੇ, ਜਿਹੜਾ ਪ੍ਰਭੂ ਦਾ ਸਿਮਰਨ ਕਰੇਗਾ ਉਹ ਕਦੇ ਝੁਰਦਾ ਨਹੀਂ, ਆਪਾਂ ਕਹਿੰਦੇ ਚਿੰਤਾ ਨਹੀਂ ਕਰਦਾ ਕਿਸੇ ਗੱਲ, ਕਿਉਂਕਿ ਉਹ ਗੁਰਬਾਣੀ ਚ ਵੀ ਮਹਾਰਾਜ ਨੇ ਕਿਹਾ ਨਾ ਵੀ ਨਾਨਕ ਚਿੰਤਾ ਮਤ ਕਰ, ਚਿੰਤਾ ਤਿਸ ਹੀ ਹੈ, ਤਿਸ ਹੀ ਹੈ। ਤਾਂ ਉਹਨਾਂ ਨੂੰ ਸਾਰਿਆਂ ਨੂੰ ਚਿੰਤਾ ਮਹਾਰਾਜ ਨੂੰ ਆਪ ਹੈ ਵੀ ਕਿਸੇ ਤਰ੍ਹਾਂ ਸ਼ਰਨਾਗਤੀ, ਉਹੀ ਗੱਲ ਆ ਜਾਂਦੀ, ਸ਼ਰਨਾਗਤੀ ਹੋ ਜਾਏਗੀ, ਆਪਾਂ ਪੂਰੀ ਤਰ੍ਹਾਂ ਨਾਲ ਸ਼ਰਨਾਗਤ ਹੋ ਜਾਵਾਂਗੇ ਮਹਾਰਾਜ ਦੇ ਚਰਨਾਂ ਦੇ ਵਿੱਚ, ਪੂਰਾ ਅਟਲ ਵਿਸ਼ਵਾਸ ਹੋ ਜਾਏਗਾ ਤੇ ਆਪਾਂ ਕਦੇ ਵੀ ਝੁਰਾਂਗੇ ਨਹੀਂ, ਕਦੇ ਵੀ ਚਿੰਤਾ ਨਹੀਂ ਕਰਾਂਗੇ ਵੀ ਆਹ ਮੇਰਾ ਕੰਮ ਕਿਵੇਂ ਹੋਏਗਾ, ਉਹ ਮੇਰਾ ਕੀ ਹੋਏਗਾ, ਆਹ ਆਹ ਮੇਰੀ ਪਰੇਸ਼ਾਨੀ ਕਿਵੇਂ ਦੂਰ ਹੋਏਗੀ, ਉਹ ਮੇਰੇ ਕੰਮ ਕਾਰਜ ਕਿਵੇਂ ਰਾਸ ਹੋਣਗੇ, ਸਭ ਆਪਣੇ ਆਪ ਕਰ ਦਿੰਦੇ ਨੇ।
ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਪ੍ਰਭ ਕੈ ਸਿਮਰਨ, ਜਿਹੜਾ ਪ੍ਰਭੂ ਦਾ ਸਿਮਰਨ ਕਰੇਗਾ, ਰੱਬ ਦਾ ਨਾਂ ਲਏਗਾ, ਉਹ ਹਰ ਵੇਲੇ ਹਰ ਗੁਰ ਗੁਣ ਕਰੇਗਾ। ਗੁਣਾਂ ਦੇ ਵਿੱਚ ਉਹ ਗੁਹਾਂ ਦੀ ਬਾਣੀ ਦੇ ਵਿੱਚ ਉਹਦੇ ਹਰ ਵੇਲੇ ਪ੍ਰਭੂ ਦੇ ਗੁਣਗਾਨ ਹੀ ਕਰੇਗਾ। ਉਹ ਉਹ ਗੁਣਗਾਨ ਕਰੇਗਾ। ਉਹ ਜਿੱਥੇ ਚਾਰ ਬੰਦੇ ਬੈਠੇ ਹੋਣ, ਉੱਥੇ ਹੋਰ ਵੀ ਕੋਈ ਗੱਲ ਹੋ ਜਾਏ ਤੇ ਫਿਰ ਉਹ ਵਾਪਸ ਉਹ ਪ੍ਰਭੂ ਦੀ ਚਰਚਾ ਦੇ ਲੈ ਆਏਗਾ। ਸਾਰਿਆਂ ਨੂੰ ਹੋਰ ਵੀ ਆਪ ਕਰੇਗਾ, ਲੇਕਿਨ ਦੂਜਿਆਂ ਨੂੰ ਵੀ ਇਹੀ ਪ੍ਰੇਰਿਤ ਕਰੇਗਾ, ਹਾਂ ਵੀ ਆਪਾਂ ਮਹਾਰਾਜ ਦੀ ਗੱਲ ਕਰੀਏ। ਉਹ ਮਹਾਰਾਜ ਨੇ ਕਿੰਨੀ ਸੋਹਣੀ, ਦੇਖੋ ਹੋਰ ਸਾਰੀ ਸ੍ਰਿਸ਼ਟੀ ਦੀ ਜਿੰਨੀ ਮਰਜ਼ੀ ਤਾਰੀਫ ਕਰੇ ਜੋ ਪ੍ਰਭੂ ਦੇ, ਹਾਂ ਸਾਡੇ ਸਰੀਰ ਦੇ ਇੱਕ ਇੱਕ ਅੰਗ ਦੀ ਕਰੀ ਜਾਓ, ਜਿੱਥੇ ਤਾਰੀਫ ਉਹਦੀ ਪਰ ਪਿਤਾ ਪਰਮਾਤਮਾ ਦੀ ਪ੍ਰਭੂ ਚਰਚਾ ਦਾ ਸਾਰਾ ਦਿਨ ਆਪਾਂ ਕਰਦੇ ਰਹੀਏ ਤਾਂ ਵੀ ਥੋੜੀ। ਨੂੰ ਕਹਿੰਦੇ ਨੇ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਸਾਰੀ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ ਉਹਦਾ ਆਪਾਂ ਹਰੀ ਗੁਣ। ਔਰ ਇਹਦੇ ਤੋਂ ਬਿਨਾਂ ਉਹ ਸਿਮਰਨ ਜਿਹੜੇ ਇਸ ਇਹ ਆਪਾਂ ਨੂੰ ਜਿਹੜਾ ਮਿਲਿਆ ਮਹਾਰਾਜ ਨੇ ਸਾਨੂੰ ਚਾਰ ਘੰਟੇ ਦਾ ਰੋਜ਼ ਸਤਸੰਗ ਬਖਸ਼ਦੇ ਨੇ। ਇਹ ਸਤਸੰਗ ਦੇ ਜੋ ਉਹ ਕਹਿੰਦੇ ਨਾ ਵੀ ਇਹ ਕਹਿੰਦੇ ਬਿਨ ਭਾਗਾਂ ਸਤਸੰਗ ਨਾ ਮਿਲੇ, ਬਿਨ ਭਾਗਾਂ ਨਾ ਸਤ ਸਤਸੰਗ ਮਿਲੇ ਔਰ ਬਿਨ ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਹੈ ਨਾ ਸ਼ਲੋਕ ਇਸ ਤਰ੍ਹਾਂ ਦਾ ਬਾਣੀ ਦੇ ਵਿੱਚ, ਬਿਨ ਭਾਗਾਂ ਨਾ ਸਤਸੰਗ ਲੱਭੈ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਬਿਨ ਸੰਗਤ ਮੈਲ ਭਰੀਜੈ ਜੀਉ। ਇਸ ਹੈ ਇਹ ਹੈ ਵੀ ਬਿਨਾਂ ਸੰਗਤ ਤੋਂ ਤੁਸੀਂ, ਕਿਉਂਕਿ ਫਿਰ ਤੁਸੀਂ ਟੀਵੀ ਦੇਖੋ, ਫਿਰ ਇੱਧਰ ਉੱਧਰ ਦੀ ਗੱਲਾਂ ਕਰੋਗੇ ਪਰਿਵਾਰ ਦੇ ਵਿੱਚ ਜਾਂ ਦੋਸਤਾਂ ਮਿੱਤਰਾਂ ਜਾਂ ਫੋਨ ਤੇ ਗੱਲ ਫਾਲਤੂ ਦੀ ਗੱਲਾਂ ਕਰਦੇ ਜਾਵਾਂਗੇ ਆਪਾਂ ਉਹਦੀ। ਕਿਉਂ ਹੁਣ ਜੇ ਸੰਗਤ ਹੈਗੀ ਹੈ ਤੇ ਫਿਰ ਫਿਰ ਨਹੀਂ ਤਾਂ ਮੈਲ ਭਰੀ ਜਾਏਗੀ ਆਪਣੇ ਅੰਦਰ ਮੈਲ। ਕਿਉਂ? ਕਿਉਂਕਿ ਨਿੰਦਾ ਕਰਾਂਗੇ, ਨਿੰਦਾ ਸੁਣਾਂਗੇ, ਕੋਈ ਗਲਤ ਫਿਲਮ ਫਿਲਮ ਦੇਖਾਂਗੇ, ਕੋਈ ਟੀਵੀ ਸ਼ੋਅ ਦੇਖਾਂਗੇ, ਕੁਛ ਨਹੀਂ। ਸਿਰਫ ਜਦੋਂ ਸਤਸੰਗ ਵਿੱਚ ਤੁਸੀਂ ਸੰਗਤ ਜਿਹੜੇ ਆ ਜਾਂਦੇ ਉਦੋਂ ਤੱਕ ਆਪਾਂ ਇਹ ਚਾਰ ਘੰਟੇ ਦਾ ਆਪਾਂ ਕਿੰਨਾ ਬਚਾ ਲੈਂਦਾ ਮਹਾਰਾਜ, ਹਨਾ। ਸ਼ਾਮ ਨੂੰ ਚਾਰ ਤੋਂ ਅੱਠ ਜਿਹੜਾ ਇੰਡੀਆ ਟਾਈਮ ਵੀ ਆਪਾਂ ਉਹਦੇ ਤੋਂ ਮਹਾਰਾਜ ਦਾ ਨਾਮ ਹੀ ਜਪਦੇ ਹਾਂ, ਉਹਦੇ ਬਾਰੇ ਸੁਣਦੇ ਹਾਂ, ਭਜਨ ਸੁਣਦੇ ਹਾਂ, ਭਜਨ ਗਾਉਂਦੇ ਹਾਂ, ਕਥਾ ਸੁਣਦੇ ਹਾਂ, ਕਥਾ ਪੜ੍ਹਦੇ ਹਾਂ, ਸੁਣਦੇ ਹਾਂ, ਹਨਾ। ਤੋ ਇਹ ਸਾਰਾ ਟਾਈਮ ਜਿਹੜਾ ਨਾ ਉਹਦੇ 'ਚ ਹਰ ਗੁਣ ਬਾਣੀ ਪ੍ਰਭੂ ਦਾ ਸਿਮਰਨ ਜਿਹੜਾ ਕਰਦਾ ਹੈ ਉਹ ਫਿਰ ਹਰ ਵੇਲੇ ਉਹਦਾ ਹਰ ਪ੍ਰਭੂ ਦੀ ਚਰਚਾ ਕਰੇਗਾ, ਹਰ ਵੇਲੇ ਉਹਦੀ ਆਪਦੀ ਬਾਣੀ ਦੇ ਵਿੱਚੋਂ ਆਉਂਦਾ ਸਾਰਾ ਕੁਝ ਇਹੀ ਨਿਕਲੇਗਾ, ਗੁਣਾਂ ਦੀ ਬਾਣੀ ਹੋਏਗੀ, ਗੁਣ ਹੀ ਗੁਣ ਪ੍ਰਭੂ ਦੇ। ਕਰ ਕਿਰਪਾ ਤੇਰੇ ਗੁਣ ਗਾਉ। ਕਿੰਨਾ ਸੁੰਦਰ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ ਕਿ ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਸੁਣ ਸੁਣ ਜੀਵਾਂ ਨਾਮ ਤੁਮਾਰਾ, ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਸਦਾ ਸੁਖ ਪਾਵਾਂ। ਨਾਨਕ ਨਾਮ ਨਾਮ ਜਪ ਕੇ ਸਦਾ ਸੁਖ ਪਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ, ਜਪਤ ਸੁਖ ਪਾਵਾਂ, ਜਪਤ ਸੁਖ ਪਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਸੋ ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਜਿਹੜਾ ਕਰੇਗਾ ਉਹ ਗੁਣ ਗੁਣ ਗਾਏਗਾ ਸਾਰਾ ਦਿਨ। ਤੇ ਪ੍ਰਭ ਕੈ ਸਿਮਰਨ ਸਹਿਜ ਸਮਾਨ, ਇੱਕਦਮ ਸਹਿਜਤਾ ਆ ਜਾਏਗੀ ਤੁਹਾਡੇ ਹਿਰਦੇ ਦੇ, ਤੁਹਾਡੀ ਰਹਿਣੀ ਸਹਿਣੀ ਦੇ ਵਿੱਚ ਇੱਕਦਮ ਸ਼ਾਂਤੀ ਸਹਿਜਤਾ ਤੁਹਾਡੇ 'ਚ ਆ ਜਾਏਗੀ। ਬਈ ਪ੍ਰਭੂ ਦੇ ਸਿਮਰਨ ਕਰੋ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਬਿਗਾਸਨ। ਵਾਹ, ਪ੍ਰਭ ਕੈ ਸਿਮਰਨ ਨਿਹਚਲ ਆਸਨ। ਮਹਾਰਾਜ ਸਾਹਿਬ ਕੀ ਉਪਦੇਸ਼ ਦੇ ਰਹੇ ਨੇ? ਉਹਦਾ ਨਿਹਚਲ ਜਿਹੜਾ ਕਿ ਅਟਲ ਹੈ, ਜਿਹੜਾ ਕਿ ਨਾ ਡੋਲਣ ਵਾਲਾ। ਇਹਨਾਂ ਆਪਾਂ ਰੋਜ਼ ਅਰਦਾਸ ਕਰਦੇ ਆ ਨਾ ਕਿ ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪ੍ਰਭੂ ਦੇ ਸਿਮਰਨ ਆਪਾਂ ਕਰਾਂਗੇ ਤੇ ਆਪਣਾ ਕੀ ਨਿਹਚਲ ਆਸਨ, ਆਪਣਾ ਬਿਲਕੁਲ ਆਪਾਂ ਡੋਲਾਂਗੇ ਨਹੀਂ, ਆਪਣਾ ਆਪਣਾ ਹਮੇਸ਼ਾ ਆਪਣਾ ਵਿਸ਼ਵਾਸ ਰੱਖਾਂਗੇ ਇੱਕ ਪ੍ਰਭੂ ਦੇ ਉੱਤੇ। ਆਪਣਾ ਦਿਲ ਕਦੇ ਮਨ ਕਦੇ ਡੋਲਦਾ ਨਹੀਂ, ਬਿਲਕੁਲ ਇੱਕਦਮ ਨਿਹਚਲ ਹੋਏਗਾ। ਪ੍ਰਭ ਕੈ ਸਿਮਰਨ ਕਮਲ ਬਿਗਾਸਨ, ਕਮਲ ਦੀ ਫੁੱਲ ਤਰ੍ਹਾਂ ਇਸ ਦਾ ਖਿੜਿਆ ਰਹੇਗਾ ਹੈ ਭਰਪੂਰ ਖੁਸ਼ੀ ਦੇ ਨਾਲ ਤੁਹਾਡਾ, ਕਿਉਂਕਿ ਮਹਾਰਾਜ ਦੇ ਨਾਮ ਦੇ ਵਿੱਚ ਇੰਨਾ ਪਵਿੱਤਰ ਨਾਮ ਹਰ ਵੇਲੇ ਜ਼ੁਬਾਨ ਤੇ ਹੈ, ਜ਼ੁਬਾਨ ਤੋਂ ਫਿਰ ਦਿਲ ਤੱਕ ਪਹੁੰਚਦਾ, ਦਿਲ ਤੋਂ ਆਤਮਾ ਤੱਕ ਪਹੁੰਚ ਕੇ ਤੇ ਫਿਰ ਵੀ ਖਿੜ ਕੇ ਹੀ ਰਹਾਂਗੇ। ਖਿੜੇ ਮਤ ਕਹੀ ਤੁਸੀਂ ਦੇਖਦੇ ਹੋ ਜਿਹੜੇ ਬਾਣੀ ਪੜ੍ਹਦੇ ਸੁਣਦੇ ਨੇ ਹਨਾ, ਉਹ ਸੰਤ ਲੋਕ ਸਾਰੇ ਜਿਵੇਂ ਕਹਿੰਦੇ ਖਿੜੇ ਰਹਿੰਦੇ ਨੇ ਹਰ ਵੇਲੇ, ਉਹਨਾਂ ਹਰ ਵੇਲੇ ਰੋਜ਼ ਦੀਵਾਲੀ ਹੈ, ਰੋਜ਼ ਹੀ ਉਹਨਾਂ ਦਾ ਉਤਸਵ ਹੈ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ। ਪ੍ਰਭੂ ਦੇ ਸਿਮਰਨ ਦੇ ਨਾਲ ਬਈ ਅਨਹਦ ਝੁਨਕਾਰ ਇੱਕ ਹੁੰਦੀ ਹੈ। ਅਨਹਦ ਨੂੰ ਕਹਿੰਦੇ ਜਿਹਦੇ ਹੱਦ ਨਾ ਹੋਵੇ ਵੀ ਕਹਿ ਸਕਦੇ ਹਾਂ। ਇੱਕ ਹੈ ਵੀ ਬਿਨਾਂ ਕਿਸੇ ਖੜਕਾਏ, ਜਿਵੇਂ ਕੋਈ ਵੀ ਆਪਾਂ ਢੋਲਕ ਹੈ, ਹਾਰਮੋਨੀਅਮ, ਇਹ ਵਜਾਉਣਾ ਪੈਂਦਾ ਉਹਨੂੰ ਥੋੜ੍ਹਾ ਜਿਹਾ, ਬਿਨਾਂ ਛੇੜੇ ਵੀ ਆਪਣੇ ਆਪ ਜਿਹੜੀ ਆਵਾਜ਼ ਅਨਹਦ ਅਨਹਦ ਪ੍ਰਭੂ ਦੇ ਨਾਮ ਦਾ ਜਿਹੜਾ ਅੰਦਰ ਝੁਨਕਾਰ, ਅੰਦਰ ਸੁੰਦਰ ਸੰਗੀਤ ਜਲੇਗਾ ਬਿਨਾਂ ਵਜਾਏ, ਬਿਨਾਂ ਹੱਥ ਨੂੰ ਢੋਲਕ ਨੂੰ ਹੱਥ ਮਾਰਦੇ ਤੇ ਕਰੇ ਵੱਜਦੀ ਨਹੀਂ। ਇਹ ਅਨਹਦ ਝੁਨਕਾਰ ਹੈ ਬਿਨਾਂ ਵਜਾਏ, ਇਹਦੀ ਕੋਈ ਹੱਦ ਵੀ ਨਹੀਂ। ਔਰ ਬਿਨਾਂ ਵਜਾਏ, ਬਿਨਾਂ ਉਹਨੂੰ ਆਪਣੇ ਆਪ ਅੰਦਰ ਅੰਦਰ ਝੁਨਕਾਰ ਆਪਾਂ ਸੁਣਦੇ ਹਾਂ ਵੀ ਜਿਹੜਾ ਅੱਠਵੇਂ ਦੋ ਪੰਜਵੇਂ ਇਹ ਦੁਆਰ ਹੈਗੇ ਨੇ ਜਿਹੜੇ ਇਸ ਅਵਸਥਾ ਤੇ ਪਹੁੰਚ ਜਾਂਦਾ ਹੈ।
ਸਪਿਰਚੁਅਲਿਟੀ ਦੇ ਵਿੱਚ ਉਹਦੇ ਬੰਸਰੀਆਂ ਵੱਜਣ ਲੱਗ ਪੈਂਦੀਆਂ ਨੇ, ਸੁੰਦਰ ਸੁੰਦਰ ਐਨੇ ਆਵਾਜ਼, ਪੰਛੀਆਂ ਦੀ ਆਵਾਜ਼ਾਂ ਤੋਂ ਸ਼ੁਰੂ, ਨਦੀ ਨਾਲੇ ਸਾਗਰਾਂ ਦੀ ਆਵਾਜ਼, ਬੜੇ ਸੁੰਦਰ ਪਾਣੀ ਦੀ ਇਹ ਝੁਨਕਾਰ, ਉਹ ਉਸ ਤਰ੍ਹਾਂ ਦੇ ਅਨਹਦ ਝੁਨਕਾਰ, ਐਨੇ ਸੁੰਦਰ ਤੁਹਾਡਾ ਸੰਗੀਤ ਵੱਜਣ ਲੱਗ ਪੈਂਦਾ ਅੰਦਰ ਤੁਹਾਡੇ। ਪ੍ਰਭ ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ। ਉਹ ਫਿਰ ਜਿਹੜਾ ਸੁੱਖ ਹੈ ਨਾ ਪ੍ਰਭੂ ਦੇ ਸਿਮਰਨ ਦੇ ਨਾਲ, ਉਹਦਾ ਅੰਤ ਨਹੀਂ ਹੈਗਾ। ਇਹ ਦੁਨਿਆਵੀ ਸੁੱਖ ਨੇ ਨਾ, ਜਿੰਦੇ ਹਰ ਇੱਕ ਦੇ ਦੁੱਖ ਰਲਿਆ ਹੁੰਦਾ, ਤੁਹਾਨੂੰ ਪਤਾ ਕੋਈ ਭਾਵੇਂ ਸੰਤਾਨ ਹੋਵੇ ਤੇ ਸੰਤਾਨ ਵੀ ਜੇ ਮਾੜੀ ਨਿਕਲ ਜਾਏ ਤਾਂ ਕਿੰਨਾ ਫਿਰ ਦੁੱਖ ਨਿਕਲਦਾ ਹੈ ਨਾ, ਦੁੱਖ ਆਉਂਦਾ ਜੀਵਨ ਦੇ ਵਿੱਚ ਹਰ ਇੱਕ ਦੇ। ਉਹ ਗੁਰੂ ਨਾਨਕ ਦੇਵ ਤਾਂ ਇਹੀ ਕਹਿੰਦੇ ਨੇ ਕਿ ਬਿਨ ਤੁਧ ਜੋ ਮੰਗਣਾ ਸਿਰ ਦੁੱਖਾਂ ਕੈ ਦੁੱਖ। ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਹੈ ਨਾ, ਉਹ ਆਪਾਂ ਕਹਿੰਦੇ ਹਾਂ ਸੁੱਖ, ਉਹਦੇ ਵਿੱਚ ਕਸ਼ਟ ਹੁੰਦਾ ਹੈ। ਕਾਰ ਬੜੀ ਹੋਈ, ਸੁੱਖ ਮਿਲ ਗਿਆ, ਉਹ ਐਕਸੀਡੈਂਟ ਹੋਏ ਤਾਂ ਜਾਂ ਆਪਦੀ ਤਬੀਅਤ ਖਰਾਬ ਜਾਂ ਕਾਰ ਖਰਾਬ ਹੋ ਗਈ, ਟੋਟਲ ਹੋ ਗਈ, ਤਾਂ ਉਹ ਸਮਝ ਲਓ ਤੁਸੀਂ ਉਹ ਦੁੱਖ, ਮਤਲਬ ਹਰ ਇੱਕ ਚੀਜ਼ ਛੁਪੇ ਹੋਏ ਨੇ ਜਿਹੜੇ ਵੀ ਸੁੱਖ ਨੇ। ਲੇਕਿਨ ਜਿਹੜਾ ਪ੍ਰਭੂ ਦਾ ਸਿਮਰਨ ਹੈ, ਉਹਦਾ ਉਹ ਸੁੱਖ ਦਾ ਅੰਤ ਹੀ ਨਹੀਂ ਹੈਗਾ, ਸੁੱਖ ਦਾ ਅੰਤ ਨਹੀਂ ਹੈਗਾ। ਇਹ ਕਹਿ ਰਹੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ, ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ, ਇੱਕਦਮ ਪਰਮਾਨੰਦ ਹੈ, ਆਨੰਦ ਹੀ ਆਨੰਦ ਹੈ। ਫਿਰ ਆਖਰ ਤੇ ਫਰਮਾ ਰਹੇ ਨੇ ਕਿ ਸਿਮਰੈ ਸੇ ਜਨ, ਸਿਮਰੈ ਸੇ ਜਨ, ਉਹ ਉਹ ਵਾਲੇ ਇਨਸਾਨ, ਉਹ ਵਾਲੇ ਸਤਪੁਰਸ਼, ਉਹ ਵਾਲੇ ਗੁਰਮੁਖ ਉਹ ਕਰਦੇ ਨੇ। ਕੌਣ ਸਿਮਰੈ ਕਰ ਸਕਦਾ ਸਿਮਰਨ? ਜਿਨ ਕੋ ਪ੍ਰਭ ਮਇਆ, ਜਿਨ੍ਹਾਂ ਉੱਤੇ ਪ੍ਰਭੂ ਦੀ ਦਇਆ ਆ ਗਈ। ਮਇਆ ਮੀਨਸ ਦਇਆ, ਦਇਆ ਜਿਨ੍ਹਾਂ ਦੇ ਉੱਤੇ ਕਰ ਦਿੱਤੀ ਪ੍ਰਭੂ ਨੇ, ਕਿਰਪਾ ਕਰ ਦਿੱਤੀ, ਰਹਿਮਤ ਕਰ ਦਿੱਤੀ, ਉਹੀ ਸਿਮਰ ਸਕਦੇ ਨੇ ਭਾਈ, ਹੋਰ ਨਹੀਂ ਕੋਈ ਸਿਮਰ ਸਕਦਾ। ਤੇ ਨਾਨਕ ਤਿਨ ਜਨ ਸਰਨੀ ਪਿਆ। ਔਰ ਨਾਨਕ ਜੀ ਕਹਿ ਰਹੇ ਨੇ ਪੰਜਵੇਂ ਜਾਮੇ ਦੇ ਵਿੱਚ ਆ ਕੇ ਕਿ ਮੈਂ ਉਹਨਾਂ ਦੀ ਸ਼ਰਣੀ ਪੈਣਾ ਹੈ ਜੇ ਇਨਸਾਨਾਂ ਦੀ, ਜਿਨ੍ਹਾਂ ਤੋਂ ਜਿਨ੍ਹਾਂ ਉੱਤੇ ਪ੍ਰਭੂ ਦਇਆ ਕਰਕੇ ਸਿਮਰ ਕਰਵਾਉਂਦਾ, ਪ੍ਰਭੂ ਦਾ ਸਿਮਰਨ ਕਰਾਉਂਦਾ, ਮੈਂ ਉਹਨਾਂ ਉੱਤੇ ਉਹਨਾਂ ਨੂੰ ਸਰਣੀ ਪਿਆ, ਮੈਂ ਉਹਨਾਂ ਦੇ ਚਰਨਾਂ 'ਚ ਪੈਣਾ। ਇਹ ਇੰਨੀ ਨਮਰਤਾ ਦੇ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ। ਬਈ ਮੇਨ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਬਸ, ਹਾਂ ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਬਸ ਉਹਦੀ ਰਹਿਮਤ ਮੰਗੋ, ਪ੍ਰਭੂ ਕਿਰਪਾ, ਤਰਸ ਕਰੋ, ਤਰਸ ਕਰੋ ਪ੍ਰਭੂ, ਤਰਸ ਪਿਆ, ਤਰਸ ਪਿਆ ਰਹਿ ਮਹਿਰਾਮਤ ਹੋਈ। ਆਪਾਂ ਪੜ੍ਹਦੇ ਆ ਨਾ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੇ ਹਰਿਆ। ਤੋ ਇਹ ਹੈ ਵੀ ਤਰਸ ਮੰਗੋ, ਮਹਾਰਾਜ ਮੇਰੇ ਤੇ ਤਰਸ, ਮੇਰੇ ਮੇਰੇ ਤੇ ਰਹਿਮਤ ਕਰ, ਮੇਰੇ ਤੇ ਦਇਆ ਕਰ ਪ੍ਰਭੂ, ਮੈਂ ਤੇਰਾ ਨਾਮ ਜਪ ਸਕਾਂ, ਮੈਨੂੰ ਤੇਰਾ ਨਾਮ ਮਿੱਠਾ ਲੱਗਣ ਲੱਗ ਪਿਆ, ਪਿਆਰਾ ਲੱਗਣ ਲੱਗ ਪਏ, ਤੈਨੂੰ ਮੈਂ ਪਿਆਰਾ ਲੱਗਣ ਲੱਗ ਪਾ ਮਹਾਰਾਜ। ਹਾਂ, ਇਸ ਤਰ੍ਹਾਂ ਦਾ ਮੇਰਾ ਕੋਈ ਇੰਤਜ਼ਾਮ ਕਰ, ਮੈਂ ਤੇਰਾ ਸਿਮਰਨ ਕਰਾਂ। ਔਰ ਸਾਡੇ ਉੱਤੇ ਕਿਰਪਾ ਕਰਕੇ ਸਤਸੰਗ ਦੀ ਦਾਤ ਜਿਹੜੀ ਬਖਸ਼ੀ ਮਹਾਰਾਜ, ਬਖਸ਼ਦੇ ਰਹਿਣਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਤੁਹਾਡੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ ਹੈ। ਆਪ ਜੀ ਦੀ ਜੈ ਜੈਕਾਰ ਕਰਦੇ ਹੋਏ ਖਿਮਾ ਦੇ ਯਾਚਕ ਹੈ ਮਹਾਰਾਜ, ਗਲਤੀਆਂ ਹੁੰਦੀਆਂ ਨੇ, ਨਾਲੇ ਸਾਨੂੰ ਇਹਨਾਂ ਜਿੰਨੀ ਕੋਈ ਬੁੱਧ ਦੇ ਹਿਸਾਬ ਨਾਲ ਅਸੀਂ ਇਹਦੀ Vyakhya ਕਰਦੇ ਹਾਂ ਮਹਾਰਾਜ, ਤੇ ਤੁਸੀਂ ਬਖਸ਼ ਲੈਣਾ, ਗਲਤੀਆਂ ਬਖਸ਼ ਲੈਣਾ। ਤੇ ਆਪਦੇ ਇਹ ਜਿਹੜੀ ਤੁਹਾਡੀ ਬਾਣੀ ਹੈ, ਅਸੀਂ ਸਾਰੇ ਆਪਦੇ ਦਿਲ ਦੇ ਉੱਤੇ, ਆਪਦੀ ਆਤਮਾ ਉੱਤੇ ਵਸਾਈਏ, ਆਪਦੇ ਜੀਵਨ ਦੇ ਰੋਜ਼ ਦੀ ਜਿਹੜੀ ਹੈ ਦਿਨਚਰਿਆ ਉਹਦੇ ਉੱਤੇ ਵੀ ਆਪਾਂ ਇਹ ਅਮਲ ਕਰੀਏ ਬਾਣੀ ਦਾ। ਇਹੀ ਕਿਰਪਾ ਕਰਨਾ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।